ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਕਰੇਪ ਦਾ ਫੈਬਰਿਕ ਆਊਗਾ ਤੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਦੁਪੱਟੇ ਚਿਨੌਨ ਦੇ ਨੇ, ਦੁਪੱਟਿਆਂ ਦੇ ਉੱਪਰ ਵੀ ਫੋਰ ਸਾਈਡ ਇਦਾਂ ਦਾ ਕੰਮ ਆਊਗਾ। ਨਾਲ ਪਲੇਨ ਇਹਨਾਂ ਦੇ ਨਾਲ ਸਲਵਾਰ ਹੋਣਗੀਆਂ। ਇਹ ਵਾਲੇ ਸੂਟ ਜਿਹੜੇ ਹੈਗੇ ਫੈਬਰਿਕ ਵਾਲੇ ਨੇ, ਇਹਨਾਂ ਦੇ ਉੱਪਰ ਆਰੀ ਵਰਕ ਹੋਇਆ, ਸ਼ਿਮਰ ਦੇ ਵਿੱਚ ਆਏ ਨੇ ਇਸ ਵਾਰ ਔਰ ਸ਼ਿਮਰ ਦੀਆਂ ਹੀ ਇਹਨਾਂ ਦੇ ਨਾਲ ਸਲਵਾਰਾਂ ਹੋਣਗੀਆਂ। ਪ੍ਰਿੰਟ ਕੀਤਾ ਹੋਇਆ ਨੀਚੇ, ਉੱਪਰ ਆਰੀ ਵਰਕ ਤੇ ਸੀਕੁਐਂਸ ਵਰਕ ਹੋਇਆ ਦੋਨਾਂ ਦੇ। ਔਰ ਬਾਟਮ ਤੁਸੀਂ ਕਿਸੇ ਵੀ ਕਲਰ ਦੀ ਨਾਲ ਲੈ ਸਕਦੇ ਹੋ ਮੈਚਿੰਗ ਕਰਵਾ ਕੇ, ਔਰ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਹੈਵੀ ਪਾਰਟੀ ਵੇਅਰ ਸੂਟ ਹੋਣਗੇ, ਜੋ ਕਿ ਬਹੁਤ ਸੋਹਣੇ ਬਣੇ ਹੋਏ ਨੇ। Party wear suit full hand work ਦੇ ਰੈਡੀ ਔਨ ਸੂਟ ਹੋਣਗੇ। ਤੁਸੀਂ ਇਹਨਾਂ ਨੂੰ ਆਪਣਾ ਮੈਜ਼ਰਮੈਂਟ ਦੱਸ ਕੇ ਸੂਟ ਜਿਹੜੇ ਉਹ ਤੁਸੀਂ ਮੰਗਵਾ ਸਕਦੇ। ਇਹ ਫੁੱਲ ਹੈਵੀ ਨੇ, ਕਰਵਾ ਚੌਥ ਵਾਸਤੇ ਸਪੈਸ਼ਲ ਇਹ ਸੂਟ ਰੈਡੀ ਕੀਤੇ ਨੇ ਔਰ ਇਹਨਾਂ ਸੂਟਾਂ ਦੇ ਵਿੱਚ ਕੋਈ ਕਸਟਮਾਈਜ਼ਰ ਨਹੀਂ ਹੋਊਗਾ। ਤੁਸੀਂ ਇਹਨਾਂ ਨੂੰ ਇਦਾਂ ਦੇ ਬਣੇ ਹੋਏ ਲੈ ਸਕਦੇ ਹੋ। ਇਹਨਾਂ ਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਸਕਰੀਨਸ਼ਾਟ ਪਾ ਕੇ ਆਨਲਾਈਨ ਆਰਡਰ ਕਰ ਸਕਦੇ ਹੋ ਜੀ।